ਪ੍ਰਭੂ ਯਿਸੂ ਮਸੀਹ ਨਿਕੋਦੀਮੁਸ ਨੂੰ ਉੱਤਰ ਦੇਣ ਡਿਆ ਵਾ ਕਿ ਜਦ ਤੱਕ ਇੱਕ ਇਨਸਾਨ ਨਵੇਂ ਸਿਰੇ ਤੋਂ ਜਨਮ ਨਹੀਂ ਲੈਂਦਾ, ਉਹ ਪਰਮੇਸ਼ਰ ਦੇ ਰਾਜ ਨੂੰ ਵੇਖ ਵੀ ਸਕਦਾ ਨਹੀਂ ਆ। ਪਰ ਇੱਕ ਜਨਮ ਅਸੀਂ ਸਾਰੇ ਲੈ ਚੁੱਕੇ ਆ, ਇੱਕ ਜਨਮ ਸਾਡਾ ਹੋ ਚੁੱਕਾ ਵਾ। ਉਹ ਜਨਮ ਜਿਹੜਾ ਅਸੀਂ ਮਾਂ ਦੇ ਗਰਭ ਤੋਂ ਲਿਆ ਵਾ, ਇਸ ਧਰਤੀ ਦੇ ਉੱਤੇ ਆਏ ਆ, ਠੀਕ ਆ। ਪਰ ਇਸ ਧਰਤੀ ਦੇ ਉੱਤੇ ਆਣ ਕੇ ਤੇ ਧਰਤੀ ਦੇ ਵਰਗੇ ਹੀ ਅਸੀਂ ਕੀ ਹੋ ਗਏ ਆ? ਹੋ ਗਏ ਆ। ਅਸੀਂ ਭੁੱਲ ਗਏ ਸਾਡਾ ਮਕਸਦ ਕੀ ਸੀ ਇਸ ਧਰਤੀ ਦੇ ਉੱਤੇ ਆਉਣ ਦਾ। ਅਸੀਂ ਭੁੱਲ ਗਏ ਸਾਨੂੰ ਪਰਮੇਸ਼ਰ ਨੇ ਕਾਹਦੇ ਵਾਸਤੇ ਘਲਾਇਆ ਸੀ ਧਰਤੀ ਦੇ ਉੱਤੇ। ਪਰ ਅਸੀਂ ਸੰਸਾਰ ਦੀ ਮੋਹ ਮਾਇਆ ਦੇ ਜਾਲ ਦੇ ਵਿੱਚ ਕੀ ਹੋ ਗਏ ਆ? ਫਸ ਗਏ ਆ। ਸਭ ਤੋਂ ਉੱਤਮ ਬਣਾਇਆ ਇਨਸਾਨ ਨੂੰ ਪਰਮੇਸ਼ਰ ਨੇ। ਜਿੰਨਾ ਕੁਝ ਰੱਖਿਆ ਪਰਮੇਸ਼ਰ ਨੇ, ਇਨਸਾਨ ਦੇ ਲਗਭਗ ਪੈਰਾਂ ਦੇ ਥੱਲੇ ਰੱਖਿਆ ਵਾ। ਤੇਲ ਕਿੱਥੋਂ ਨਿਕਲਦਾ? ਧਰਤੀ ਚੋਂ। ਜਿੰਨੇ ਪ੍ਰਕਾਰ ਦਾ ਤੇਲ ਵਾ, ਜਾਂ ਪੈਟਰੋਲ ਵਾ ਜਾਂ ਡੀਜ਼ਲ ਵਾ, ਸੋਨਾ ਚਾਂਦੀ ਕਿੱਥੋਂ ਨਿਕਲਦਾ? ਧਰਤੀ ਚੋਂ। ਹਾਂਜੀ, ਬੰਦੇ ਦਾ ਪੁਤਲਾ ਕਿੱਥੋਂ ਤਿਆਰ ਹੋਇਆ? ਮਿੱਟੀ ਦਾ ਬੁੱਤ ਕਿੱਥੋਂ ਤਿਆਰ ਹੋਇਆ? ਧਰਤੀ ਦੇ ਵਿੱਚੋਂ। ਠੀਕ ਆ। ਪਰ ਜਦ ਉਸ ਪੁਤਲੇ ਦੇ ਅੰਦਰ ਜੀਵਨ ਦੇ ਸਾਹ ਫੂਕੇ ਗਏ ਤੇ ਪਰਮੇਸ਼ਰ ਨੇ ਉਹ ਸਾਰੀਆਂ ਚੀਜ਼ਾਂ ਇਨਸਾਨ ਦੇ ਪੈਰਾਂ ਦੇ ਥੱਲੇ ਕਰ ਦਿੱਤੀਆਂ। ਤੇ ਜਿਹੜੀਆਂ ਪੈਰਾਂ ਦੇ ਥੱਲੇ ਆ, ਅੱਜ ਉਹਦੇ ਮਗਰ ਹੀ ਇਨਸਾਨ ਕੀ ਕਰਦਾ ਵਾ? ਭੱਜਾ ਫਿਰਦਾ। ਪਰ ਪਰਮੇਸ਼ਰ ਦੇ ਵਚਨ 'ਚ ਲਿਖਿਆ, ਮੇਰੇ ਧਰਮ ਤੇ ਰਾਜ ਦੀ ਖੋਜ ਕਰ ਤੇ ਦੁਨੀਆ ਦੀਆਂ ਵਸਤੂਆਂ ਤੇਰੇ ਪਿੱਛੇ ਪਿੱਛੇ ਆਉਣਗੀਆਂ। ਪਰ ਅਸੀਂ ਧਰਮ ਤੇ ਰਾਜ ਦੀ ਖੋਜ ਕਰਦੇ ਨਹੀਂ ਆ। ਅਸੀਂ ਸੰਸਾਰ ਦੇ ਵਿੱਚ ਖੁੱਭੇ ਹੋਏ ਆ, ਠੀਕ ਆ ਨਾ? ਪਰ ਇੱਕ ਅਸੀਂ ਸਫ਼ਰ ਤੈਅ ਕਰ ਲਿਆ ਵਾ, ਇਸ ਧਰਤੀ ਤੇ ਆ ਗਏ ਆ, ਜਨਮ ਲੈ ਲਿਆ ਵਾ ਸਰੀਰਕ ਤੌਰ ਤੇ ਆਪਣੀ ਮਾਂ ਦੇ ਗਰਭ ਤੋਂ। ਪਰ ਇੱਕ ਜਨਮ ਹੋਰ ਵਾ ਜਿਹੜਾ ਸਾਨੂੰ ਸੁਰਗ ਰਾਜ ਦੇ ਵਿੱਚ ਕੀ ਕਰਦਾ ਵਾ? ਲੈ ਕੇ ਜਾਂਦਾ ਵਾ, ਜਿਹੜਾ ਸਾਨੂੰ ਅਨੰਤ ਜੀਵਨ ਦਿੰਦਾ ਵਾ। ਹਾਂਜੀ, ਅੱਗੇ ਵੇਖਿਓ।
ਨਿਕੋਦੇਮੁਸ ਨੇ ਉਸ ਨੂੰ ਆਖਿਆ, ਮਨੁੱਖ ਜਦ ਬੁੱਢਾ ਹੋ ਗਿਆ ਤਾਂ ਕਿੱਕਰ ਜੰਮ ਸਕਦਾ ਹੈ? ਕੀ ਇਹ ਹੋ ਸਕਦਾ ਹੈ ਜੋ ਆਪਣੀ ਮਾਂ ਦੀ ਕੁੱਖ ਵਿੱਚ ਦੂਈ ਵਾਰ ਜਾਵੇ ਅਤੇ ਜੰਮੇ?
ਠੀਕ। ਨਿਕੋਦੀਮੁਸ ਇੱਥੇ ਕਹਿਣ ਡਿਆ ਵਾ, ਪ੍ਰਭੂ ਜੀ, ਕੀ ਇਹ ਹੋ ਸਕਦਾ ਵਾ ਕਿ ਇੱਕ ਇਨਸਾਨ ਬੁੱਢਾ ਹੋ ਜਾਵੇ, ਦੁਬਾਰਾ ਆਪਣੀ ਮਾਂ ਦੇ ਗਰਭ 'ਚ ਜਾਵੇ ਤੇ ਫਿਰ ਨਵੇਂ ਸਿਰੇ ਜਨਮ ਲਵੇ? ਇਹ ਗੱਲ ਕਿਉਂ ਕਹਿਣ ਡਿਆ? ਕਿਉਂਕਿ ਨਿਕੋਦੀਮੁਸ ਜਿਹੜਾ ਸੀ, ਉਮਰ ਦਾ ਕੀ ਸੀ? ਜ਼ਿਆਦਾ ਸੀ, ਬਜ਼ੁਰਗ ਸੀ। ਉਹਦੀ ਗੱਲ ਜਿਹੜੀ ਹੈ ਸਮਝ ਨਹੀਂ ਸੀ ਆਉਣੀ ਦੂਜੇ ਜਨਮ ਵੱਲੋਂ ਕਿ ਪ੍ਰਭੂ ਕਿਹੜੇ ਜਨਮ ਦੀ ਗੱਲ ਕਰਨ ਡਿਆ ਵਾ। ਇੱਕ ਵਾਰੀ ਤੇ ਮੈਂ ਧਰਤੀ ਤੇ ਜਨਮ ਲੈ ਚੁੱਕਾ ਵਾਂ, ਉਮਰ ਮੇਰੀ ਪੱਕ ਚੁੱਕੀ ਆ, ਉਮਰ ਹੁਣ ਢਲਣ ਤੇ ਆ ਗਈ ਆ, ਪਰ ਪ੍ਰਭੂ ਕਹਿਣ ਡਿਆ ਤੈਨੂੰ ਦੁਬਾਰਾ ਜਨਮ ਲੈਣ ਦੀ ਲੋੜ ਵਾ। ਤੇ ਨਿਕੋਦੀਮੁਸ ਕੀ ਕਰਨ ਡਿਆ? ਪ੍ਰਭੂ ਯਿਸੂ ਮਸੀਹ ਦੇ ਨਾਲ ਸਵਾਲ ਕਰਨ ਡਿਆ ਵਾ ਕਿ ਪ੍ਰਭੂ ਜੀ, ਇਹ ਕਿੱਦਾਂ ਹੋ ਸਕਦਾ ਵਾ ਇੱਕ ਇਨਸਾਨ ਕੀ ਹੋ ਜਾਵੇ? ਬਜ਼ੁਰਗ ਹੋ ਜਾਵੇ, ਬੁੱਢਾ ਹੋ ਜਾਵੇ ਤੇ ਆਪਣੀ ਮਾਂ ਦੇ ਗਰਭ 'ਚ ਦੁਬਾਰਾ ਜਾਵੇ ਤੇ ਨਵੇਂ ਸਿਰੇ ਜਨਮ ਲਵੇ?
ਪਰ ਪ੍ਰਭੂ ਯਿਸੂ ਮਸੀਹ ਕੀ ਜਵਾਬ ਦਿੰਦੇ, ਵੇਖੋ ਕਿ ਜਰਾ।
ਯਿਸੂ ਨੇ ਉੱਤਰ ਦਿੱਤਾ, ਮੈਂ ਸੱਚ ਸੱਚ ਆਖਦਾ ਹਾਂ ਕਿ ਕੋਈ ਮਨੁੱਖ ਜੇਕਰ ਜਲ ਅਤੇ ਆਤਮਾ ਤੋਂ ਨਾ ਜੰਮੇ ਤਾਂ ਉਹ ਪਰਮੇਸ਼ਰ ਦੇ ਰਾਜ ਵਿੱਚ ਨਹੀਂ ਵੜ ਸਕਦਾ।
ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ ਦੇ ਵਚਨ 'ਚ ਲਿਖਿਆ ਵਾ, ਪ੍ਰਭੂ ਯਿਸੂ ਮਸੀਹ ਨੇ ਉਹਨੂੰ ਕਿਹਾ, ਮੈਂ ਤੈਨੂੰ ਸੱਚ ਸੱਚ ਆਖਦਾ ਵਾਂ, ਜਦ ਤੱਕ ਇੱਕ ਇਨਸਾਨ ਜਲ ਤੇ ਪਵਿੱਤਰ ਆਤਮਾ ਤੋਂ ਜਨਮ ਨਾ ਲਵੇ, ਪਰਮੇਸ਼ਰ ਦੇ ਰਾਜ ਦੇ ਵਿੱਚ ਵੜ ਵੀ ਸਕਦਾ ਨਹੀਂ ਆ। ਇਹ ਕਿਹੜਾ ਵਾ? ਦੂਜਾ ਜਨਮ। ਠੀਕ ਜੀ। ਵਚਨ ਬਿਆਨ ਕਰਦਾ, ਅਸੀਂ ਜਿੰਨੇ ਵੀ ਇਸ ਧਰਤੀ ਦੇ ਉੱਤੇ ਆ, ਪੈਦਾ ਹੋਏ ਆ, ਅਸੀਂ ਸਾਰੇ ਦੇ ਸਾਰੇ ਕਿੱਦਾਂ ਹੋਏ ਆ? ਪਾਪ ਦੀ ਹਾਲਤ ਦੇ ਵਿੱਚ ਪੈਦਾ ਹੋਏ ਆ। ਅਸੀਂ ਸਾਰੇ ਦੇ ਸਾਰੇ ਮਾਂ ਦੇ ਗਰਭ ਤੋਂ ਪਾਪ ਦੇ ਹਾਲਤ ਦੇ ਵਿੱਚ ਕੀ ਹੋਏ ਆ? ਪੈਦਾ ਹੋਏ ਆ। ਪਰ ਇਸ ਪਾਪ ਦੀ ਹਾਲਤ ਚੋਂ ਬਾਹਰ ਨਿਕਲਣ ਦੇ ਵਾਸਤੇ ਹੀ ਕੀ ਆ? ਦੂਜਾ ਜਨਮ ਵਾ। ਕਾਹਦੇ ਤੋਂ? ਪਾਣੀ ਤੇ ਪਵਿੱਤਰ ਆਤਮਾ ਤੋਂ। ਹਾਲੇਲੂਇਆ, ਹਾਲੇਲੂਇਆ। ਠੀਕ ਆ। ਹੁਣ ਇਹ ਪਾਣੀ ਤੋਂ ਜਨਮ ਕਿੱਦਾਂ ਲੈਣਾ ਵਾ? ਪਵਿੱਤਰ ਆਤਮਾ ਤੋਂ ਜਨਮ ਕਿੱਦਾਂ ਲੈਣਾ ਵਾ? ਠੀਕ ਆ। ਇਹ ਕਿੱਦਾਂ ਹੋ ਸਕਦਾ ਨਵਾਂ ਜਨਮ? ਇਹ ਆਪਣੇ ਪਾਪਾਂ ਦਾ ਕੀ ਕਰਨਾ ਪਊਗਾ? ਸਾਨੂੰ ਇਕਰਾਰ ਕਰਨਾ ਪਊਗਾ। ਆਪਣੀਆਂ ਗਲਤੀਆਂ ਨੂੰ ਕੀ ਕਰਨਾ ਪਊਗਾ? ਮੰਨਣਾ ਪਊਗਾ। ਠੀਕ ਆ। ਫਿਰ ਪਾਣੀ ਦੇ ਵਿੱਚ ਜਾ ਕੇ ਇੱਕ ਸੇਵਕ ਤੁਹਾਨੂੰ ਬਪਤਿਸਮਾ ਦਿੰਦਾ ਵਾ, ਜਿਹਨੂੰ ਇੰਗਲਿਸ਼ ਦੇ ਵਿੱਚ ਬਪਟਿਜ਼ਮ ਕਿਹਾ ਜਾਂਦਾ ਵਾ। ਠੀਕ ਆ। ਉਹ ਤੁਹਾਨੂੰ ਪਾਣੀ ਦੇ ਵਿੱਚ ਕੀ ਕਰ ਦਿੰਦਾ ਵਾ? ਦਫਨ ਕਰ ਦਿੰਦਾ। ਯਾਨੀ ਕਿ ਸਰੀਰਕ ਤੌਰ ਤੇ ਤੁਸੀਂ ਕੀ ਹੋ ਗਏ ਹੋ? ਮਰ ਗਏ ਹੋ। ਆਤਮਿਕ ਤੌਰ ਤੇ ਕੀ ਹੋ ਤੁਸੀਂ ਹੁਣ? ਜਿਉਂਦੇ ਜੇ। ਉਸ ਤੋਂ ਬਾਅਦ ਵਾ ਦੂਜਾ ਜਨਮ ਜਿਹੜਾ ਵਾ ਪਵਿੱਤਰ ਆਤਮਾ ਦਾ, ਖੁਦਾ ਦਾ ਪਵਿੱਤਰ ਆਤਮਾ ਪਾਉਣਾ। ਪਰ ਅੱਜ ਸੰਸਾਰ ਦੇ ਵਿੱਚ ਹਾਲਤ ਇਸ ਤਰ੍ਹਾਂ ਦੀ ਹੋ ਚੁੱਕੀ ਆ ਕਿ ਜਨਮ ਤੇ ਦਿੰਦੇ ਨੇ, ਪਰ ਆਪਣੀਆਂ ਮਰਜ਼ੀਆਂ ਦੇ ਅਨੁਸਾਰ ਦਿੰਦੇ ਨੇ। ਜੋ ਵਚਨ ਦੇ ਵਿੱਚ ਲਿਖਿਆ ਵਾ, ਜੋ ਵਚਨ ਦੇ ਵਿੱਚ ਬਿਆਨ ਕੀਤਾ ਗਿਆ ਵਾ, ਇਹ ਦੂਜੇ ਜਨਮ ਦੇ ਵੱਲੋਂ ਓਦਾਂ ਲੋਕ ਜਨਮ ਦਿੰਦੇ ਨਹੀਂ ਆ। ਆਪਣੇ ਕਾਇਦੇ, ਆਪਣੇ ਕਾਨੂੰਨ, ਆਪਣੇ ਸਿਧਾਂਤਾਂ ਨੂੰ ਕੀ ਲੈ ਕੇ ਚੱਲਦੇ ਆ। ਠੀਕ ਆ। ਆਪਣੀਆਂ ਮਨਮਰਜ਼ੀਆਂ ਨੂੰ ਲੈ ਕੇ ਕੀ ਕਰਦੇ ਆ? ਚੱਲਦੇ ਆ। ਪਰ ਅੱਜ ਅਸੀਂ ਵੇਖਣਾ ਵਾ ਕਿ ਕੀ ਅਸੀਂ ਆਪਣੀ ਮਰਜ਼ੀਆਂ ਦੇ ਨਾਲ ਲਿਆ ਹੋਇਆ ਜਨਮ ਸਾਨੂੰ ਸਵਰਗ ਰਾਜ ਚ ਲੈ ਕੇ ਜਾ ਸਕਦਾ, ਜਾਂ ਕੀ ਅਸੀਂ ਦੂਜਾ ਜਨਮ ਨਾ ਪਾ ਕੇ ਸਵਰਗ ਰਾਜ ਚ ਜਾ ਸਕਦੇ ਆ? ਨਹੀਂ ਜਾ ਸਕਦੇ। ਫਿਰ ਅਸੀਂ ਇਸ ਧਰਤੀ ਦੇ ਉੱਤੇ ਕੀ ਹੋ ਜਾਵਾਂਗੇ? ਨਾਸ਼ ਹੋ ਜਾਵਾਂਗੇ। ਠੀਕ ਜੇ? ਜੇ ਅਸੀਂ ਆਪਣੀਆਂ ਮਨਮਰਜ਼ੀਆਂ ਦੇ ਨਾਲ, ਸੰਸਾਰ ਦੇ ਬਣਾਏ ਹੋਏ ਕਾਇਦਾ ਕਾਨੂੰਨਾਂ ਦੇ ਨਾਲ ਜਨਮ ਲੈ ਲਿਆ। ਅੱਜ ਲੋਕ ਜਨਮ ਦਿੰਦੇ ਆ ਪਿਤਾ, ਪੁੱਤਰ, ਪਵਿੱਤਰ ਆਤਮਾ ਦੇ ਨਾਂ 'ਚ। ਲੋਕ ਜਨਮ ਦਿੰਦੇ ਆ ਝੰਡੇ ਥੱਲੇ ਲੰਘਾ ਕੇ। ਲੋਕ ਜਨਮ ਦਿੰਦੇ ਆ ਗਲਾਸ ਵਿੱਚ ਪਾਣੀ ਦੇ ਛਿੱਟੇ ਮਾਰ ਕੇ। ਪਰ ਬਾਈਬਲ ਇਸ ਜਨਮ ਨੂੰ ਬਿਆਨ ਕਰਦੀ ਨਹੀਂ ਆ।
ਜਨਮ ਜਨਮ ਚ ਵੀ ਕੀ ਆ? ਫਰਕ ਵਾ। ਪਰ ਕਿਹੜਾ ਜਨਮ ਵਾ ਜਿਹੜਾ ਸਾਨੂੰ ਸਵਰਗ ਰਾਜ ਦੇ ਵਿੱਚ ਲੈ ਕੇ ਜਾ ਸਕਦਾ? ਪਿਤਾ ਕੋਈ ਨਾਮ ਨਹੀਂ ਆ, ਪੁੱਤਰ ਕੋਈ ਨਾਮ ਨਹੀਂ ਆ, ਪਵਿੱਤਰ ਆਤਮਾ ਕੋਈ ਨਾਮ ਨਹੀਂ ਆ। ਇਹ ਖੁਦਾ ਦੇ ਤਿੰਨ ਕੀ ਆ?